ਦਿੱਖੋ ਜੀ ਬਠਿੰਡਾ ਦੇ ਐਸਐਸਪੀ ਹਰਮਨਵੀਰ ਸਿੰਘ ਗਿੱਲ ਬਠਿੰਡਾ ਦੀ ਪੁਲਿਸ ਲੈਣ ਵਿਖੇ ਪਹੁੰਚ ਚੁੱਕੇ ਐ ਤੇ ਉਹਨਾਂ ਵੱਲੋਂ ਅੱਜ ਇੱਕ ਪੁਲਿਸ ਮੁਲਾਜ਼ਮਾ ਦੇ ਨਵਾਂ ਅਪਰਾਲਾ ਜਿਹੜਾ ਇਹ ਇਹ ਗੱਲ ਕਹਿ ਸਕਦੇ ਹਾਂ ਕਿ ਪਹਿਲੇ ਐਸਐਸਪੀ ਹੋਣਗੇ ਜਿੰਨਾਂ ਵੱਲੋਂ ਇਹ ਇਸ ਤਰ੍ਹਾਂ ਦਾ ਅਪਰਾਲਾ ਪੁਲਿਸ ਮੁਲਾਜ਼ਮਾ ਲਈ ਕੀਤਾ ਗਿਆ ਸੋ ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਪੁਲਿਸ ਲੈਣ ਚੋਂ ਲਾਈ ਤਸਵੀਰਾਂ ਬਠਿੰਡਾ ਦੇ ਐਸਐਸਪੀ ਹਰਮਨਵੀਰ ਸਿੰਘ ਗਿੱਲ ਤੇ ਉਹਨਾਂ ਦੇ ਨਾਲ ਐਸਪੀ ਵੀ ਅਜੀਤ ਗਾਂਧੀ ਬੱਡੀ ਜਿੰਦੀ ਪੁਲਿਸ ਫੋਰਸ ਇਤੈ ਆਈ ਹੋਈ ਹੈ ਆਰੇ ਰੂ ਤੁਹਾਨੂੰ ਦੋੜੀ ਦੀਆਂ ਤੁਹਾਡੇ ਪਰਿਵਾਰ ਨੂੰ ਬਹੁਤ-ਬਹੁਤ ਵਧਾਈਆਂ ਥੈਂਕ ਯੂ ਪਖਸ਼ੇ ਮਾਰਾ ਨੂੰ ਮੁੱਖ ਸ਼ਾਂਤੀ ਬੱਤੇ ਤੋਂ ਲੋੜੀ ਵਸ ਕਰ ਲਈ ਆਏ ਆ। ਉਹ ਸਾਰੇ ਸਾਰੇ ਉਹ ਕੰਮ ਕਰ ਰਹੇ। ਥ੍ਰੀ ਸਿੱਧੀ ਗੱਲ। ਕਾਹਦੇ ਚਾਰ ਸਾਹਿਬ ਆਜੇ ਦਸਰੇ ਆਉਤਲਨ ਤੱਕ ਨਿਵਾਸ ਨਾਲ ਜੀ ਜਾ ਰਹੇ ਆਂ ਔਰ ਮੈਂ ਭਾਈ ਵੀ ਜਾ ਰਿਹਾ। ਤੁਹਾਡੇ ਹੋ ਗਏ ਮੈਨੂੰ ਕਰ ਲੋ ਡੀਜੀਓ ਆਫਿਸ ਤੋਂ ਅੱਲ ਪਰਸਵਾਲੀ ਪ੍ਰਿੰਟ ਦਾ ਰਜਿਸਟਰ ਪ੍ਰਸਤ। ਕੋ ਹੋਰ ਕੁਝ ਤੁਸੀਂ ਦੱਸੋ ਕੋਈ ਤੁਹਾਡੇ ਕੋਈ ਮੁਕ ਤਕਲੀਫ ਜਾਂ ਕੋਈ ਗੱਲ ਕਰਦੇ ਹੋ। ਮੈਂ ਗਾਉ ਯਾਰ ਇਤੇ ਮਾਜੀ ਕੰਮ ਕਰਨਾ। ਲੱਭ ਕੰਮਨਾ। ਆਜੋ ਫਿਰ ਆਜੋ ਮਸ਼ਹਹ ਕਰਦੇ ਨੇ ਸਰ ਕਰ ਆਜੋ ਆਜੋ ਕੁੜੀਆਂ ਨੂੰ ਬੁਲਾਓ ਇਨਚਾਰਜ ਆਜੋ ਇਨਚਾਰਜ ਕਿ ਆਜੋ ਜਿਹੜੇ ਇਨਚਾਰਜ ਸਰ ਇਨਚਾਰਜ ਉਹ ਹੋਰ ਵੀ ਲਿਆ ਆ ਸਾਰੇ ਫਿਰ ਤੁਸੀਂ ਹੁਣ ਆਪਣਾ ਇਕੱਠੇ ਹੋ ਕੇ ਨਾ ਕਰ ਲਿਓ ਸੈਲੀਬ੍ਰੇਟ ਠੀਕ ਹੈ ਸਰ ਸਰ ਹੋਈ ਗੋੜਾ ਜੀ ਆ ਵੀ ਦੇ ਜੀ ਥੈਂਕ ਯੂ ਬੜੀਆਂ ਨੇ ਬੜਾ ਜੋ ਆ ਜੋ ਲੋਕ ਇਹ ਪਾਣੀ ਪਾ ਬੜਾ ਬੇਕੋ ਜਿ ਕੁਝ ਦੇਖ ਰਹੇ ਹੋ ਲਾਈਵ ਸੀਰਾ ਖਬਰ ਪੰਜਾਬ ਦੀ ਫੇਸਬੁੱਕ ਪੇਜ ਤੇ ਐਸਐਫਪ ਕੋਲੋਂ ਨਮਾ ਪਰਲਾ ਫਸਟ ਟਾਈਮ ਕੀਤਾ ਗਿਆ ਅਵੇ ਦੇ ਦੋ ਦੇ ਦੋ ਦੇ ਦੋ ਆਪੇ ਫੜ ਦੇ ਤਸਵੀਰ ਦੇ ਦੋ ਆ ਲੋ ਲੈ ਗੋ ਮੱਛੀ

ਕੋੜ ਦੱਸੋ ਜੀ ਉਹ ਤਾਂ ਹੋ ਗਿਆ ਸਰ ਦੇ ਪੀਸੀ ਆ ਗੁੰਦੋ ਸਰ ਹੋਰ ਤਨੇ ਕਿਸੇ ਦੀ ਕੋਈ ਸਰ ਇੱਕ ਜੀ ਕੱਲ ਸੀ ਜੀ ਆਪਣੇ ਜੱਤ ਸਾਹ ਬਾਰੇ ਸੀ ਜੀ ਉਹ ਉਹਨਾਂ ਦੇ ਲੱਗੀ ਜਿ ਪੂਰੀ ਟੀਮ ਦੀ ਜੁੜੀ ਜੀ ਚਲੋ ਬਾਤਾਂ ਉਹਨਾਂ ਨੇ ਸੀ ਰੁਕੇ ਸਰ ਸਾਨੂੰ ਮਗਰ ਨੰਬਰ ਭੇਜਣਾ ਨੰਬਰ ਲਿਖੇ ਲਿਖੇ ਕੋਈ ਨਹੀਂ ਸਾਨੂੰ ਕੋ ਰੁਕੇ ਮੈਂ ਸਰ ਤੁਹਾਡੇ ਨਾਮ ਤੋਂ ਜਿਹੜਾ ਨਾਮ ਨੰਬਰ ਕਹੇ ਨਾ ਹਜੇ ਉਹ 10 ਵਾਰ ਬੋਲ ਕੇ ਦੱਸੋ ਜਿਹੜਾ ਉਸ ਤੋਂ ਭਾਈ ਜਾ ਚੋਣਾ ਮੇਰੇ ਕੋਲ ਕੱਲੇ ਸੀ ਆਪ ਹੀ ਜਵਾ ਉਹ ਕੋਈ ਨਾ ਜਿਹੜੀ ਜਿਹੜਾ ਨਾਮ ਨੰਬਰ ਪੁੱਛੇ ਉਹਨੂੰ ਐ ਕੈਕਟ ਲਾ ਕੇ ਗਿਆ ਇੱਕਰ ਚੱਗੇ ਤਾ ਵੇਖ ਲਾ ਕੋ ਹੱਫਾ ਘੱਟਦਾ ਰਹਿ ਜੀ ਸੀ ਦੇ ਵਿੱਚ ਜੇ ਲੋ ਜੰਗਾ ਕਜਾਇਜ ਨਹੀਂ ਇਹ ਪਟਰੀ ਦਾ ਕੋਪੜਾਵਾ ਦੇ ਕਰਕੇ ਕਰ ਲੋ ਤਗੜੇ ਹੋ ਕੇ ਕਰੋ ਕੰਮ ਠੀਕ ਹੈ ਜੀ ਇਹ ਸਰ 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 ਪੁਲਿਸ ਲੈਣਾ ਜੋ ਕਿਦਰੋਂ ਆ ਬਸ ਕਿਸ ਤਰ੍ਹਾਂ ਅੱਜ ਅਸੀਂ ਪੁਲਿਸ ਲਾਈਨ ਦੇ ਵਿੱਚ ਸਾਡਾ ਸਾਰੇ ਜਿਹੜੇ ਸਾਡੇ ਪੀਸੀਆਰ ਦੇ ਤੇ ਹੋਰ ਪੁਲਿਸ ਲਾਈਨ ਦੇ ਮੁਲਾਜ਼ਮ ਨੇ ਉਨਾਂ ਨਾਲ ਲੋੜੀ ਸੈਲੀਬ੍ਰੇਟ ਕਰ ਲਈ ਆਏ ਸੋ ਉਹਦੇ ਚ ਉਹਨਾਂ ਨੂੰ ਅਸੀਂ ਸਾਰੇ ਉਹਨਾਂ ਦੇ ਪਰਿਵਾਰਾਂ ਨੂੰ ਆਪਦੀ ਫੋਰਸ ਨੂੰ ਆਪਦੇ ਬੱਚੇ ਬੱਚੀਆਂ ਨੂੰ ਸਾਰਿਆਂ ਨੂੰ ਲੋੜੀ ਦੀਆਂ ਵਧਾਈਆਂ ਦਿੱਤੀਆਂ ਔਰ ਉਹਨਾਂ ਵੱਲੋਂ ਵੀ ਜਿਹੜਾ ਹੈਗਾ ਵਾ ਸਾਨੂੰ ਲੋੜੀ ਦੇ ਉੱਤੇ ਮੈਨੂੰ ਵੀ ਉਹਨਾਂ ਨੇ ਸਵੀਟਸ ਮਠਾਈ ਵਗੈਰਾ ਭੇਟ ਕੀਤੀ ਆ ਸੋ ਕਿਉਂਕਿ ਫੋਰਸ ਜਿਹੜੀ ਆ ਸਾਰੀ ਲੋੜੀ ਦੇ ਤਿਉਹਾਰ ਤੇ ਵੀ ਸਾਰੇ ਘਰਾਂ ਤੋਂ ਬਾਹਰ ਨੇ ਔਰ ਆਪਣੀ ਫੈਮਿਲੀ ਤੋਂ ਦੂਰ ਰਹਿ ਕੇ ਜਿਹੜੀ ਹੈਗੀ ਆ ਆਪਦੀ ਦੂਸਰੀ ਸੈਕੰਡ ਫੈਮਿਲੀ ਜਿਹੜੀ ਇਹਨਾਂ ਦੀ ਸਾਡਾ ਜਿਹੜਾ ਕਿ ਡਿਪਾਰਟਮੈਂਟ ਆ ਉਹਦੇ ਵਿੱਚ ਆਪਣੀ ਡਿਊਟੀ ਦੇ ਰਜੇਮਿਆਂ ਕਰਕੇ ਆਪ ਤੇ ਪਰਿਵਾਰ ਚ ਜਿਹੜੀ ਹੈਗੀ ਆ ਆਪਦੀ ਜਿਹੜੀ ਪਹਿਲੀ ਫੈਮਿਲੀ ਉਹਦੇ ਚ ਨਹੀਂ ਜਾ 파ਰੇ ਔਰ ਅਸੀਂ ਇਸ ਪਰਿਵਾਰ ਦੇ ਵਿੱਚ ਸਾਰੇ ਸੈਲੀਬ੍ਰੇਟ ਕਰ ਰਹੇ ਆ ਔਰ ਅਸੀਂ ਲੋਕਾਂ ਨੂੰ ਵੀ ਬਹੁਤ ਬਹੁਤ ਲੋੜੀ ਦੀਆਂ ਵਧਾਈਆਂ ਦਿੰਦੇ ਆ ਬਠੰਡਾ ਪੁਲੀਸ ਵਾਲਾ ਹਾਂ ਸਰ ਸੰਦੀਪ ਜੀ ਦਾ ਬਹੁਤ ਬਹੁਤ ਧੰਨਵਾਦ ਪ੍ਰੈਸਟ ਸਾਰ ਸੈਕਟਰ ਸੰਦੇਸ਼ ਪ੍ਰਧਾਨ ਸਮਝੇ ਤੋਂ ਸ਼ੁਰੂ ਕਰਦੇ ਹਾਂ ਚਲੋ ਸਭੋ ਬਾਤ